ਜ਼ਬਰ ਲਾ ਲੈਣ। ਮੇਰੀ ਵੀ ਕਾਲੀ ਡਾਇਰੀ, ਇਹਦਾ ਤਾਂ ਹਰਾ ਪੈੱਨ ਚੱਲਿਆ ਨਹੀਂ, ਕਿਕਲੀ ਦਾ ਜਵਾਬ ਲੋਕਾਂ ਨੇ ਦੇਤਾ। ਹੁਣ ਇਹਨੂੰ ਤੇਤੀ ਸੀਟਾਂ ਦੇ ਨਾਲ ਅਜੇ ਵੀ ਕੁਰਸੀ 'ਚ ਜੇ ਬੈਠਿਆ ਤਾਂ ਸ਼ਰਮ ਇਹਨੂੰ ਆਣੀ ਚਾਹੀਦੀ ਹੈ ਕਿ ਹੁਣ ਸਟੇਜ ਨਹੀਂ, ਲੋਕੀ ਚਾਹੁੰਦੇ ਨੇ ਤੂੰ ਸਟੇਟ ਚਲਾ, ਲੇਕਿਨ ਮੁੱਖ ਮੰਤਰੀ ਨੂੰ ਜੇ ਸਮਝ ਆਏ ਗੱਲ। ਸੋ ਮੈਂ ਵੀ ਕਹਿਣਾ ਚਾਹਾਂਗੀ ਪ੍ਰਸ਼ਾਸਨ ਨੂੰ ਕਿ ਇਹਦਾ ਹਰਾ ਪੈੱਨ ਤਾਂ ਚੱਲਿਆ ਨਹੀਂ, ਲੇਕਿਨ ਮੇਰੀ ਕਾਲੀ ਡਾਇਰੀ ਖੁੱਲ੍ਹ ਗਈ ਹੈ। ਕਈ ਇਹੋ ਜਿਹੇ ਅਫਸਰ ਨੇ,
ਸਤਿ ਸ੍ਰੀ ਅਕਾਲ।
ਕਈ ਇਹੋ ਜਿਹੇ ਅਫਸਰ ਨੇ ਜਿਨ੍ਹਾਂ ਮੈਂ ਦੋ ਹਜ਼ਾਰ ਉੱਨੀ ਤੋਂ ਦੇਖ ਰਹੀ ਹਾਂ, ਉਹਨਾਂ ਦੀ ਕਾਰਗੁਜ਼ਾਰੀ ਅਜੇ ਵੀ ਮੈਨੂੰ ਲੋਕੀ ਦੱਸ ਰਹੇ ਨੇ। ਕਈ ਨਵੇਂ-ਨਵੇਂ ਬਣੇ ਨੇ ਅਫਸਰ ਤੇ ਉਹ ਸੋਚਦੇ ਨੇ ਕਿ ਸਰਕਾਰ ਤਾਂ ਆਹੀ ਰਹੂਗੀ। ਜੇ ਹਨੇਰਾ ਅੱਜ ਹੈ ਨਾ ਤਾਂ ਦਿਨ ਤਾਂ ਚੜ੍ਹਨਾ ਹੀ ਚੜ੍ਹਨਾ ਹੈ। ਅੱਜ ਹਾਰਿਆ, ਕੱਲ੍ਹ ਜਿੱਤ ਤੁਹਾਡੀ ਹੋਣੀ ਹੋਣੀ ਹੈ, ਉਹ ਦਿਨ ਦੂਰ ਨਹੀਂ। ਪਰਮਾਤਮਾ ਤੋਂ ਡਰ ਕੇ ਕਹਿੰਦੀ ਹਾਂ, ਹਮੇਸ਼ਾ ਸੱਚ ਦੀ ਜਿੱਤ ਹੁੰਦੀ ਹੈ, ਝੂਠ ਦੇ ਪੈਰ ਨਹੀਂ ਹੁੰਦੇ। ਕਲਯੁਗ ਦਾ ਜ਼ੋਰ ਹੈ, ਝੂਠ ਚੱਲ ਗਿਆ ਦੋਵਾਂ ਦਾ, ਜ਼ਿਆਦਾ ਦੇਰ ਨਹੀਂ ਚੱਲੂਗਾ। ਜਿੱਤ ਸੱਚ ਦੀ ਹੋਊਗੀ ਕਿਉਂਕਿ ਮਾਲਿਕ ਸੱਚ ਦੇ ਨਾਲ ਖੜਿਆ ਹੈ। ਸਰਕਾਰ ਤੁਹਾਡੀ ਆਊਗੀ ਤੇ ਜਿਸ ਦਿਨ ਆ ਗਈ ਫਿਰ ਜਿਨ੍ਹਾਂ ਨੇ ਤੁਹਾਡੇ ਨਾਲ ਮਾੜਾ ਕੀਤਾ ਹੈ ਉਹਨਾਂ ਦੀ ਖੈਰ ਨਹੀਂ। ਇਹ ਮੈਂ ਵੀ ਵਿਸ਼ਵਾਸ ਨਾਲ ਤੁਹਾਨੂੰ ਕਹਿ ਸਕਦੀ ਹਾਂ।
ਬੋਲੇ ਸੋ ਨਿਹਾਲ।
ਬਸ ਤੁਸੀਂ ਤਕੜੇ ਰਹੋ ਆਪ ਦੀ ਪਾਰਟੀ ਵਾਸਤੇ ਜੀ ਜਾਨ ਲਾ ਕੇ। ਤੇ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਇਹਨਾਂ ਔਖਿਆਂ ਸਮੇਂ ਵਿੱਚ ਵੀ, ਜਾਂ ਚੰਗੇ ਦਿਨਾਂ 'ਚ ਤਾਂ ਸਾਰੇ ਹੀ ਪਹੁੰਚ ਜਾਂਦੇ ਨੇ, ਲੇਕਿਨ ਮਾੜੇ ਦਿਨਾਂ ਵਿੱਚ ਵੀ ਤੁਸੀਂ ਪਾਰਟੀ ਦੇ ਨਾਲ ਖੜੇ ਤੇ ਪਾਰਟੀ ਦੀ ਲੜਾਈ ਲੜੀ। ਜੇ ਅਸਲੀ ਜੁਝਾਰੂ ਪਾਰਟੀ ਦੇ ਜੇ ਸਿਰਮੌਰ ਸਰਤਾਜ ਨੇ ਤਾਂ ਤੁਸੀਂ ਸਾਰੇ ਉਹ ਵਰਕਰ ਹੋ ਜਿਹੜੇ ਮਾੜੇ ਦਿਨਾਂ ਦੇ ਜ਼ੋਰ ਜ਼ਬਰ ਦੇ ਖਿਲਾਫ ਅੱਜ ਵੀ ਪਾਰਟੀ ਦੇ ਨਾਲ ਖੜੇ ਹੋ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਪਿੰਡ ਪਿੰਡ 'ਚ ਖੜੇ ਹੋਏ ਹੋ ਤੇ ਜਿਹੜੀ ਦੋ ਹਜ਼ਾਰ ਬਾਈ 'ਚ ਘਾਟ ਹੋਈ ਸੀ ਉਹਨੂੰ ਭਰਨ ਵਾਸਤੇ, ਉਹਨੂੰ ਸੁਧਾਰਨ ਵਾਸਤੇ ਤੁਸੀਂ ਮਿਹਨਤ ਕੀਤੀ। ਹਾਂ, ਜੇ ਥੋੜ੍ਹੀ ਜਿਹੀ ਘਾਟ ਅਜੇ ਵੀ ਰਹਿ ਗਈ ਹੈ, ਕੋਈ ਗੱਲ ਨਹੀਂ, ਹੋਰ ਜ਼ੋਰ ਲਾਈਏ, ਹੋਰ ਮਿਹਨਤ ਕਰੀਏ। ਮੈਂ ਵੀ ਕੋਸ਼ਿਸ਼ ਕਰਾਂਗੀ ਕਿ ਜਿਵੇਂ ਬਠਿੰਡੇ 'ਚ ਕੀਤਾ, ਪਰਮਾਤਮਾ ਬਲ ਬਖਸ਼ੇ। ਮੈਂ ਆਪਣੇ ਆਪ ਨੂੰ ਮਾੜਾ ਜਿਹਾ ਮੈਂ ਮਹਿਸੂਸ ਕਰ ਰਹੀ ਸੀ ਕਿ ਬਈ ਲੋਕਾਂ ਦੀ ਉਮੀਦਾਂ ਹੈਗੀਆਂ, ਸ਼ਾਇਦ ਮਾਨਸੇ ਜ਼ਿਲ੍ਹੇ ਵਾਲੇ ਮੇਰੇ ਤੋਂ ਨਾਰਾਜ਼ ਨੇ ਕਿ ਜਿੰਨਾ ਮੈਂ ਬਠਿੰਡੇ ਕਰ ਗਈ ਉੱਥੇ ਮੈਂ ਮਾਨਸੇ 'ਚ ਕਰ ਨਹੀਂ ਸਕੀ, ਤੇ ਹੁਣ ਇਹਨਾਂ ਦਾ ਦਿਲ ਜਿੱਤਣ ਵਾਸਤੇ ਮੈਂ ਕਿਵੇਂ ਕਰਾਂਗੀ? ਇੱਥੇ ਤਾਂ ਸਰਕਾਰ ਹੈ ਨਹੀਂ, ਉੱਥੇ ਆਪਾਂ ਨੂੰ ਜੁੜਨਾ ਨਹੀਂ ਉਹਨਾਂ ਦੇ ਨਾਲ। ਫਿਰ ਮੇਰੇ ਮਨ 'ਚ ਗੁਰੂ ਸਾਹਿਬ ਨੇ ਕਿਹਾ ਕਿ ਤੂੰ ਆਪਣੇ ਸੁਪਨੇ 'ਚ ਕਦੇ ਏਮਸ ਸੋਚਿਆ ਸੀ? ਉਹ ਏਮਸ ਵੀ ਤਾਂ ਮੈਂ ਤੇਰੀ ਝੋਲੀ 'ਚ ਪਾਇਆ ਨਾ, ਹੋਰ ਕੋਈ ਲਾ ਸਕਿਆ? ਤੇ ਜੇ ਉਸ ਮਾਲਿਕ ਦੀ ਰਜ਼ਾ ਹੋਏ, ਅਰਦਾਸ ਉੱਥੇ ਹੋਏ, ਤਾਂ ਫਿਰ ਇੰਨੇ ਵੱਡੇ ਕੰਮ ਮਾਲਿਕ ਕਰਾ ਦਿੰਦਾ ਜਿਹੜੇ ਆਪਣੇ ਸੋਚ ਤੇ ਆਪਣੇ ਸੁਪਨੇ ਤੋਂ ਵੀ ਬਾਹਰ ਹੁੰਦੇ ਨੇ। ਸੋ ਕੋਈ ਗੱਲ ਨਹੀਂ, ਹੁਣ ਅਗਲੀ ਵਾਰੀ ਮਾਨਸੇ ਜ਼ਿਲ੍ਹੇ ਦਾ ਨੰਬਰ ਆਊਗਾ। ਸ਼ੁਰੂਆਤ ਸਤਿ ਸ੍ਰੀ ਅਕਾਲ।
ਜਿਹੜਾ ਇਹਨਾਂ ਨੇ ਦਸ ਸਾਲ ਨਾਸ ਮਾਰਿਆ ਹੈਗਾ, ਉਹ ਆਪਾਂ ਕਰਾਂਗੇ। ਲੇਕਿਨ ਮੈਂ ਖੁੱਡੀਆਂ ਸਾਹਿਬ ਨੂੰ ਜ਼ਰੂਰ ਬੇਨਤੀ ਕਰਾਂਗੀ, ਖੁੱਡੀਆਂ ਸਾਹਿਬ, ਮਾਨਸਾ ਸ਼ਹਿਰ ਤੁਹਾਡੇ ਸੀਵਰ ਤੋਂ ਬੜਾ ਦੁਖੀ ਹੈ। ਤੁਹਾਡੀ ਵੋਟਾਂ ਵੀ ਇਹਨਾਂ ਨੇ ਵਧਾ ਦਿੱਤੀਆਂ, ਸਰਕਾਰ ਵੀ ਤੁਹਾਡੀ ਹੈ। ਮੈਂ ਤਾਂ ਬੇਨਤੀ ਆਪਣੇ ਲੋਕਾਂ ਵਾਸਤੇ ਕਰਾਂਗੀ ਕਿ ਥੋੜਾ ਉਹਨਾਂ ਦਾ ਸੁਧਾਰ ਕਰ ਦਿਓ ਜਿਹੜੇ ਨਰਕ 'ਚ ਜੀ ਰਹੇ ਨੇ। ਇਹਨਾਂ ਪਿੰਡਾਂ ਨੇ, ਕਈ ਪਿੰਡਾਂ ਨੇ ਬਹੁਤ ਤੁਹਾਡਾ ਮਾਣ ਰੱਖਿਆ। ਧੰਨਵਾਦੀ ਦੌਰਾ ਤਾਂ ਪਤਾ ਨਹੀਂ ਤੁਸੀਂ ਕਰੋਗੇ ਕਿ ਨਹੀਂ, ਮਾੜੀ ਮੋਟੀ ਗ੍ਰਾਂਟਾਂ ਭੇਜ ਦਿਓ ਤਾਂ ਕਿ ਇਹਨਾਂ ਦਾ ਕੁਝ ਮਸਲਾ ਹੱਲ ਹੋ ਜਾਏ। ਔਖੇ ਬੈਠੇ ਨੇ ਲੋਕੀ, ਬੀਬੀਆਂ ਦੇ ਕਾਰਡ ਬਣਵਾ ਦਿਓ ਤੇ ਨਸ਼ੇ ਨੂੰ ਖਤਮ ਕਰਨ ਵਾਸਤੇ ਹਮਲਾ ਮਾਰ ਦਿਓ, ਉਹਦੇ ਵਾਸਤੇ ਤੇ ਅਸੀਂ ਵੀ ਨਾਲ ਤੁਹਾਡੇ ਲੱਗਾਂਗੇ। ਤੇ ਅੱਜ ਤੁਹਾਨੂੰ ਸੰਗਤ ਨੂੰ ਮੈਂ ਕਹਿੰਨੀ ਆ, ਨਸ਼ਾ ਬਹੁਤ ਵੱਡਾ ਮੁੱਦਾ ਹੈ। ਇਹਨਾਂ ਸਰਕਾਰਾਂ ਤੋਂ ਆਸ ਨਾ ਰੱਖੀਏ ਜਿਨ੍ਹਾਂ ਨੇ ਦੁਕਾਨਾਂ ਖੋਲ ਛੱਡੀਆਂ ਨੇ ਮਾਵਾਂ ਦੇ ਪੁੱਤ ਮਰਵਾ ਕੇ। ਕਿਉਂ ਨਾ ਅਸੀਂ ਪਿੰਡ-ਪਿੰਡ ਕਮੇਟੀ ਬਣਾਈਏ, ਬੀਬੀਆਂ ਨਾਲ ਲੱਗਣ, ਯੂਥ ਨਾਲ ਲੱਗੇ, ਸਾਰੇ ਤੁਸੀਂ ਵੀਰ ਨਾਲ ਲੱਗੋ, ਆਪ ਕਮੇਟੀਆਂ ਬਣਾਈਏ, ਇਹ ਨਸ਼ੇ ਵੇਚਣ ਵਾਲਿਆਂ ਨੂੰ ਆਪ ਘੇਰ ਕੇ ਇਹਨਾਂ ਨੂੰ ਜੇਲ੍ਹਾਂ ਤਾਈਂ ਪਹੁੰਚਾਈਏ। ਜੇ ਜਵਾਨੀ ਬਚਾਨੀ ਹੈ ਤਾਂ ਫਿਰ ਵਿਦੇਸ਼ ਭੇਜਣਾ ਨਹੀਂ ਹੱਲ ਹੈਗਾ। ਇੱਥੇ ਰਹਿ ਕੇ ਸਾਡੀ ਜਵਾਨੀ ਪੰਜਾਬ ਦੀ ਲੜਾਈ ਲੜੇ, ਕਿਉਂਕਿ ਵੱਡੀ ਲੜਾਈਆਂ ਲੜਨੀਆਂ, ਪਾਣੀਆਂ ਦਾ ਬਹੁਤ ਵੱਡੀ ਲੜਾਈ ਹੈ, ਉਹਨੂੰ ਅਸੀਂ ਸਾਨੂੰ ਲੜਨਾ ਪਊਗਾ। ਇਹ ਸਾਰੇ ਇਕੱਠੇ ਨੇ, ਭਾਵੇਂ ਰਾਜਧਾਨੀ ਦੀ, ਭਾਵੇਂ ਧਾਰਮਿਕ ਸਥਾਨਾਂ ਦੀ, ਭਾਵੇਂ ਕਿਸਾਨਾਂ ਦੀ, ਸਾਰੀ ਲੜਾਈਆਂ ਲੜਨੀਆਂ ਨੇ ਤੇ ਸਾਨੂੰ ਸਾਡੀ ਜਵਾਨੀ ਕਾਇਮ ਚਾਹੀਦੀ ਹੈ। ਕਾਇਮ ਤਾਂ ਹੋਊਗੀ ਜੇ ਨਸ਼ਿਆਂ ਦੇ ਖਿਲਾਫ ਅਸੀਂ ਆਪ ਇੱਕ ਮੁਹਿੰਮ ਚਲਾਈਏ ਤੇ ਇਹਨਾਂ ਨਸ਼ਿਆਂ ਨੂੰ ਰੋਕੀਏ। ਸੋ ਮੈਂ ਆਸ ਕਰਦੀ ਹਾਂ ਇਹਦੇ ਵਾਸਤੇ ਵੀ ਤੁਸੀਂ ਜ਼ਰੂਰ ਸੋਚੋਗੇ, ਮੰਥਨ ਕਰਕੇ ਆਪਸ 'ਚ ਆਪਾਂ ਕਿਵੇਂ ਅੱਗੇ ਵਧ ਸਕਦੇ ਹਾਂ। ਬਾਕੀ ਮੈਂ ਧੰਨਵਾਦ ਕਰਦੀ ਹਾਂ ਕਿ ਮੇਰੇ ਨੌ ਦੇ ਨੌ ਹਲਕਿਆਂ 'ਚ ਜਿੱਥੇ ਆਮ ਆਦਮੀ ਦੇ ਐਮਪੀ ਐਮਐਲਏ ਬੈਠੇ ਹੋਏ ਨੇ, ਲੇਕਿਨ ਨੌ ਵਿੱਚੋਂ ਪੰਜਾਂ 'ਚ ਲੀਡ ਦਿਲਵਾਈ ਲੋਕਾਂ ਦੇ ਮਿਹਨਤੀ ਵਰਕਰਾਂ ਨੇ। ਛਠੇ 'ਚ ਆਪਾਂ ਕੱਲੇ ਢਾਈ ਸੌ ਤੋਂ ਮੌੜ ਤੋਂ ਹਾਰੇ, ਕੱਲੇ ਪੰਜ ਸੌ ਬਠਿੰਡੇ ਸ਼ਹਿਰ ਤੋਂ ਹਾਰੇ, ਤੇ ਚਲੋ ਇਹਨਾਂ ਦੋ ਹਲਕਿਆਂ ਤੋਂ ਘਾਟ ਕਮੀ ਰਹਿ ਗਈ, ਲੇਕਿਨ ਸੱਤ ਨੌ ਵਿੱਚੋਂ ਸੱਤ ਹਲਕੇ ਬਰਾਬਰ ਕਰਕੇ ਅੱਗੇ ਲੈਣ ਲੈ ਕੇ ਜਾਣਾ ਬਹੁਤ ਵੱਡੀ ਚੀਜ਼ ਹੈ। ਤੇ ਬਾਦਲ ਸਾਹਿਬ ਦੇ ਹਲਕੇ ਨੇ ਜਿਸ ਤਰੀਕੇ ਦੇ ਨਾਲ ਮਾਨ ਰੱਖਿਆ, ਮੈਂ ਉਹਨਾਂ ਦਾ ਵੀ ਰਿਣੀ ਰਵਾਂਗੀ ਤੇ ਤੁਹਾਡਾ ਵੀ ਰਿਣੀ ਰਵਾਂਗੀ, ਜਿਹਨਾਂ ਵਰਕਰਾਂ ਨੇ ਦਿਲੋਂ ਮਿਹਨਤ ਕਰਕੇ, ਦਿਨ ਰਾਤ ਇੱਕ ਕਰਕੇ ਇਸ ਪਾਰਟੀ ਦੀ ਕਾਮਯਾਬੀ ਵਾਸਤੇ ਤੁਸੀਂ ਯੋਗਦਾਨ ਪਾਇਆ। ਤੁਹਾਡੇ ਸਾਰਿਆਂ ਦਾ ਹੱਥ ਜੋੜ ਕੇ, ਸਿਰ ਨਵਾ ਕੇ ਤੁਹਾਡਾ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।